ਤੁਸੀਂ ਵੇਖ ਰਹੇ ਹੋ Punjab day News channel, ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ। ਅੱਜ ਪੰਜਾਬ ਦੇ ਜੋ ਹਾਲਾਤ ਨੇ ਵੇਖ ਕੇ ਹੈਰਾਨ ਰਹਿ ਜਾਈਦਾ, ਜਿਵੇਂ ਕਿ ਸਰਹੱਦੀ ਖੇਤਰਾਂ ਦੇ ਵਿੱਚ ਸਤਲੁਜ ਦੇ ਕਿਨਾਰੇ ਜਿੰਨੀਆਂ ਵੀ ਝੀਲਾਂ ਨੇ, ਜਿੰਨੇ ਵੀ ਦਰਿਆ ਨੇ, ਅੱਜ ਪਾਣੀ ਨਾਲ ਡੱਕੋ ਡੱਕ ਭਰੇ ਪਏ ਨੇ, ਜਿਨ੍ਹਾਂ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਜੇਕਰ ਦੇਖਿਆ ਜਾਵੇ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਪਾਸੇ ਜ਼ਿਆਦਾਤਰ ਨੁਕਸਾਨ ਹੋਇਆ। ਮੈਂ ਹਾਂ ਖੰਨਾ ਅਧੀਨ ਆਉਂਦੇ ਪਿੰਡ ਮਾਜਰਾ ਵਿੱਚ ਖੜ੍ਹਾ। ਜਿਹੜੇ ਇਹ ਬਾਰਿਸ਼ ਹੋਈ ਆ, ਇਹ ਗਰੀਬਾਂ ਵਾਸਤੇ ਇੱਕ ਆਫਤ ਬਣ ਕੇ ਆਈ ਹੈ। ਇਸ ਬਾਰਿਸ਼ ਨੇ, ਇਸ ਮੀਂਹ ਨੇ ਲੋਕਾਂ ਦੇ, ਗਰੀਬਾਂ ਦੇ ਘਰ ਢੇਰ ਢੇਰੀ ਕਰਕੇ ਰੱਖ ਦਿੱਤੇ, ਜਿਹੜੇ ਲੋਕ ਅੱਜ ਧਰਮਸ਼ਾਲਾ ਦੇ ਵਿੱਚ ਰਾਤਾਂ ਗੁਜ਼ਾਰਨ ਨੂੰ ਮਜਬੂਰ ਨੇ। ਮੈਂ ਤੁਹਾਨੂੰ ਦਿਖਾਵਾਂਗਾ ਉਹ ਵੀ ਮਕਾਨ ਜਿਹੜੀ ਛੱਤ ਡਿੱਗੀ ਹੈ, ਜਿੱਥੇ ਇੱਕ ਬਜ਼ੁਰਗ ਬੀਬੀ ਰਹਿੰਦੀ ਹੈ ਔਰ ਉਸਦਾ ਪਰਿਵਾਰ ਰਹਿੰਦਾ। ਸੋ ਇਸ ਕਰਕੇ ਤੁਹਾਨੂੰ ਅੱਜ ਨਵੀਂ ਅਪਡੇਟ ਰਹੇ ਦੇ ਰਹੇ ਹਾਂ। ਅਸੀਂ ਪਿੰਡ ਖੰਨਾ ਤੋਂ ਜਿਹੜਾ ਮਾਜਰਾ ਪੈਂਦਾ ਪਿੰਡ, ਕ- ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਪਿੰਡ। ਇੱਥੋਂ ਦੇ ਜੋ ਹਾਲਾਤ ਨੇ, ਜਿਹੜੇ ਮੀਂਹ ਦੇ ਹਾਲਾਤ ਕੀਤੇ ਨੇ, ਇੰਜ ਨਹੀਂ ਹੈ ਕਿ ਬਰਸਾਤੀ ਪਾਣੀ ਨੇ ਕੇਵਲ ਸਰਹੱਦਾਂ ਦੇ ਜਾਂ ਦਰਿਆਵਾਂ ਦੇ ਨੇੜੇ ਮਾਰ ਕੀਤੀ ਹੈ। ਜ਼ਿਆਦਾਤਰ ਇਹਨਾਂ ਵਿੱਚ ਲ- ਗਰੀਬ ਲੋਕ ਵੀ ਮਾਰੇ ਗਏ ਨੇ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਜਿਨ੍ਹਾਂ ਕੋਲ ਸਿਰ ਛੁਪਾਉਣ ਨੂੰ ਛੱਤ ਨਹੀਂ ਹੈਗੀ। ਸੋ ਅੱਜ ਤੁਹਾਨੂੰ ਉਹ ਪਰਿਵਾਰ ਨਾਲ ਮਿਲਾਉਣਾ, ਨਾਲੇ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾਉਣਾ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੇ ਅੱਜ ਹਾਲਾਤ ਦੇ ਵਿੱਚ ਇਹ ਪਰਿਵਾਰ ਹੈ, ਇਹ ਦਿਖਾਉਣਾ ਤੁਹਾਨੂੰ ਵੀ ਕਿਵੇਂ ਇਹ ਛੱਤਾਂ ਟੁੱਟ ਗਈਆਂ ਮੀਂਹ ਪੈਣ ਦੇ ਕਾਰਨ। ਮੈਂ ਦਿਖਾਵਾਂਗਾ ਕਿ ਜਿਹੜੀ ਇਹ ਛੱਤ ਹੈ ਕਿ ਨਾ, ਦੇਖਣੇ ਤੁਸੀਂ ਵੀ ਇਹ ਟੁੱਟ ਚੁੱਕੀ ਹੈ। ਇਹ ਇੱਕ ਬਜ਼ੁਰਗ ਦਾ ਆਸਰਾ ਸੀ, ਜਿੱਥੇ ਇਹ ਬਜ਼ੁਰਗ ਬੀਬੀ ਰਹਿੰਦੀ ਹੈ ਔਰ ਇੱਥੋਂ ਦੇ ਜਿਹੜੇ ਹਾਲਾਤ ਨੇ ਬੜੇ ਹੈਰਾਨੀਜਨਕ ਨੇ ਵੀ ਇਹ ਮੀਂਹ ਨੇ ਸਾਰੀ ਤਬਾਹੀ ਮਚਾਈ ਹੈ। ਤੁਹਾਨੂੰ ਮੈਂ ਕੈਮਰਾਮੈਨ ਕਹਾਂਗਾ ਵੀ ਥੱਲੇ ਵੀ ਮਾਰ ਕੇ ਦਿਖਾਓ ਵੀ ਇਹ ਜਿਹੜਾ ਪਾਣੀ ਹੈ, ਜਿਹੜੀ ਛੱਤ ਹੈ, ਇਹ ਮੀਂਹ ਦੇ ਕਾਰਨ ਡਿੱਗੀ ਹੈ। ਕਈ ਵਾਰ ਅਸੀਂ ਲੋਕ ਇੱਕ ਗੱਲ ਨੂੰ ਸਮਝ ਲੈਂਦੇ ਹਾਂ ਵੀ ਖਣੀ ਲੋਕ ਜ਼ਿਆਦਾਤਰ ਡਰਾਮਾ ਕਰਦੇ ਨੇ। ਇਸ ਕਰਕੇ ਅਸੀਂ ਗਰਾਊਂਡ ਰਿਪੋਰਟ ਤੋਂ ਅਸੀਂ ਜ਼ੀਰੋ ਰਿਪੋਰਟ ਤੋਂ ਆ ਕੇ ਇਹ ਚੈੱਕ ਕਰਦੇ ਹਾਂ ਕਿ ਜਿਹੜਾ ਨੁਕਸਾਨ ਹੋਇਆ ਕਿ ਜਾਇਜ਼ ਹੈ ਕਿ ਨਜਾਇਜ਼ ਹੈ। ਇੱਥੇ ਸਰਕਾਰਾਂ ਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੱਥੇ ਉਹ ਹੜ੍ਹ ਪੀੜਤਾਂ ਦਾ ਧਿਆਨ ਰੱਖ ਰਹੀਆਂ ਨੇ, ਸਮਾਜ ਸੇਵੀਆਂ ਦੀ ਵੀ ਜਥੇ ਬਣਦੀ ਬ- ਜਥੇਦਾਰ ਬਣਦੀ ਬਣਦੀ ਹੈ ਕਿ ਜਿੱਥੇ ਉਹ ਹੜ੍ਹ ਪੀੜਤਾਂ ਦਾ ਧਿਆਨ ਰੱਖਣ, ਉੱਥੇ ਸਾਡੇ ਜਿਹੜੇ ਨ- ਛ- ਛੋਟੇ ਪਰਿਵਾਰ ਨੇ, ਮੱਧ ਵਰਗੀ ਪਰਿਵਾਰ ਨੇ, ਜਿਨ੍ਹਾਂ ਨੂੰ ਆਪਣੀ ਛੱਤ ਬਣਾਉਣ ਲਈ ਬਹੁਤ ਸਮਾਂ ਲੱਗ ਜਾਂਦਾ, ਪਰ ਜਦੋਂ ਮੀਂਹ ਪੈਂਦਾ ਤਾਂ ਉਹ ਛੱਤਾਂ ਟੁੱਟ ਜਾਂਦੀਆਂ ਨੇ, ਉਹ ਘਰ ਤੋਂ ਬੇਘਰ ਹੋ ਜਾਂਦੇ ਨੇ। ਮੇਰੇ ਨਾਲ ਬਜ਼ੁਰਗ ਮਾਤਾ ਜੀ ਨੇ, ਪੁੱਛਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਗੀਰ ਕੌਰ।
ਕੀ ਗੱਲ ਹੋਈ ਹੈ ਜਿਹੜੀ ਇਹ ਛੱਤ ਡਿੱਗੀ, ਕਿਸ ਕਾਰਨ ਡਿੱਗੀ ਹੈ ਇਹ?
ਛੱਤ ਚੋਂਦਾ ਸੀਗਾ, ਇੱਟ ਵਾਲਾ ਲਾਇਆ ਹੋਇਆ ਸੀਗਾ ਉੱਤੇ, ਛੱਤ ਛੱਤ ਦੇ ਸੀਮਿੰਟ ਨਹੀਂ ਸੀਗਾ, ਕੱਲੀ ਮਿੱਟੀ ਉਹਦੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਰਹਿੰਦੇ ਨੂੰ ਇੱਥੇ?
ਰਹਿੰਦੇ ਨੂੰ ਹੋ ਗਏ ਪੰਦਰਾਂ ਵੀਹ ਸਾਲ।
ਆਪ
ਕਦੇ ਸਰਕਾਰ ਨੇ ਜਾਂ ਪੰਚਾਇਤ ਨੇ ਤੁਹਾਡੇ ਕੱਚੇ ਮਕਾਨਾਂ ਦੇ ਫਾਰਮ ਭਰੇ ਨਹੀਂ ਗੇ?
ਨਹੀਂ ਵੀ, ਕਦੇ ਨਹੀਂ, ਸਾਨੂੰ ਕੋਈ ਪੈਸਾ ਨਹੀਂ ਮਿਲਿਆ, ਨਾ ਅਸੀਂ ਭਰੇ ਨੇ ਕਦੇ ਵੀ, ਨਾ ਸਾਨੂੰ ਕਿਸੇ ਨੇ ਕਿਹਾ ਹੈ, ਨਾ ਅਸੀਂ ਪੁੱਛਿਆ ਕਿਸੇ ਨੂੰ। ਅਸੀਂ ਕਹਿੰਦੇ ਵੀ ਚੱਲ ਮਕਾਨ ਖੜਾ ਖੜਾ ਰਹੂਗਾ। ਪਤਾ ਨਹੀਂ ਵੀਰੇ ਸਿਉਂਕ ਲੱਗ ਗਈ, ਮੀਂਹ ਪੈਂਦੇ ਸਿਉਂਕ।
ਤੁਸੀਂ ਦੇਖਿਆ ਵੀ ਬਾਰਿਸ਼ ਪਈ ਆ ਰਾਤ ਨੂੰ, ਤੁਸੀਂ ਇੱਥੇ ਹੀ ਰਹਿੰਦੇ ਸੀਗੇ ਪਹਿਲਾਂ ਡਿੱਗਣ ਤੋਂ?
ਇੱਥੇ ਹੀ, ਇੱਥੇ ਹੀ ਤੇ ਇੱਥੇ ਹੀ ਰਹਿੰਦੇ।
ਡਰ ਨਹੀਂ ਲੱਗਦਾ ਸੀਗਾ ਵੀ ਅ, ਵੀ ਬਾਰਿਸ਼ ਪੈ ਰਹੀ ਆ, ਵੀ ਮਕਾਨ ਡਿੱਗ ਰਹੇ ਨੇ, ਕੱਚੇ ਨੇ?
ਫਿਰ ਅਸੀਂ ਬਾਹਰ ਨਿਕਲ ਜਾਂਦੇ ਸੀ ਜਾਂ ਮੀਂਹ ਪੈਂਦਾ ਸੀ, ਅੰਦਰ ਨਹੀਂ ਤੇ ਵੜਦੇ ਡਰਦੇ, ਜਾਂ ਚੋਂਦਾ ਸੀ, ਕੱਪੜੇ ਭਿੱਜ ਗਏ ਸਾਰੇ, ਬੁਰੇ ਹਾਲ ਹੋ ਗਏ। ਉਹ ਕਮਰਾ ਚੋਂਦਾ ਨਹੀਂ ਸੀ, ਹੁਣ ਉਹ ਵੀ ਚੋ ਗਿਆ, ਸਭ ਕੱਪੜੇ ਭਿੱਜ ਗਏ, ਜਮ੍ਹਾਂ ਬੁਰੇ ਹਾਲ ਹੋ ਗਏ।
ਜਦੋਂ ਡਿੱਗਿਆ ਮਕਾਨ, ਤੁਸੀਂ ਅ, ਮਕਾਨ ਤੋਂ ਬਾਹਰ ਸੀ ਕਿ ਘਰ ਦੇ ਅੰਦਰ ਹੀ ਸੀਗੇ?
ਹਾਂ, ਨਹੀਂ, ਅਸੀਂ ਇੱਧਰ ਚਾਹ ਪੀਂਦੇ ਸੀ।
ਕਦੋਂ ਡਿੱਗਿਆ ਮਕਾਨ ਇਹ?
ਹਾਂ,
ਰਾਤ ਡਿੱਗਿਆ ਜਾਂ ਦਿਨ 'ਚ ਡਿੱਗਿਆ ਜੀ?
ਥੋੜ੍ਹਾ ਥੋੜ੍ਹਾ ਰਾਤ ਨੂੰ ਗਿਰਿਆ, ਬਾਕੀ ਥੋੜ੍ਹਾ ਥੋੜ੍ਹਾ ਦਿਨ 'ਚ ਗਿਰਿਆ, ਥੋੜ੍ਹਾ ਥੋੜ੍ਹਾ ਗਿਰੀ ਗਿਆ, ਗਿਰੀ ਗਿਆ। ਅਸੀਂ ਫਿਰ ਡਰਦੇ ਅੰਦਰ ਨਹੀਂ ਵੜੇ।
ਯਾਨੀ ਕਿ ਬਚਤ ਹੋ ਗਈ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਹਾਂ, ਬਚਤ ਹੋ ਗਈ ਜਿਹੜੀ, ਅਸੀਂ ਡਰਦੇ ਅੰਦਰ ਨਹੀਂ ਵੜੇ।
ਕੀ ਸਰਕਾਰਾਂ ਤੋਂ ਮੰਗ ਕਰਦੇ ਹੋ ਤੁਸੀਂ?
ਹਾਂ
ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਤੁਹਾਡਾ ਜਿਹੜਾ ਮਕਾਨ ਆ ਵੀ ਮੀਂਹ ਬਾਰਿਸ਼ ਕਾਰਨ ਡਿੱਗ ਗਿਆ, ਇਹਨੂੰ ਦੁਬਾਰਾ ਬਣਾਇਆ ਜਾਵੇ?
ਹਾਂ ਭਾਈ, ਜੇ ਸਾਡਾ ਦੁਬਾਰਾ ਬਣਾਇਆ ਜਾਵੇ, ਸਾਨੂੰ ਬਾਥਰੂਮ, ਲੈਟਰੀਨ, ਰਸੋਈ, ਸਾਡੇ ਕੋਲ ਕੁਛ ਨਹੀਂ ਹੈਗਾ। ਸਾਰਾ ਕੁਛ ਜਿਹੜਾ ਹੈਗਾ ਚੋਂਦਾ। ਅਸੀਂ ਡਰਦੇ ਬੈਠੇ ਰਹਿੰਦੇ ਹਾਂ। ਹਰ ਇੱਕ ਕਦੇ ਕਿਸੇ ਦੇ ਘਰ ਬਹਿ ਜਾਂਦੇ ਹਾਂ, ਕਦੇ ਕਿਸੇ ਦੇ ਤਾਂ ਚੋਂਦਾ। ਹੁਣ
ਕਿਸੇ ਸਮਾਜ ਸੇਵੀ ਨੇ ਆ ਕੇ ਬਾਂਹ ਨਹੀਂ ਫੜੀ ਤੁਹਾਡੀ ਵੀ ਜਿਹੜਾ ਕੋਈ ਕਹਿ ਦੇਵੇ ਵੀ ਭਾਈ ਤੁਹਾਡਾ ਲੈਂਟਰ ਪਾ ਦਿੰਦੇ ਹਾਂ ਜਾਂ ਛੱਤ ਪਾ ਦਿੰਦੇ ਹਾਂ?
ਹਾਂ, ਨਹੀਂ, ਕਿਸੇ ਨੇ ਬਾਂਹ ਨਹੀਂ ਫੜੀ ਅਸੀਂ।
ਇੱਥੋਂ ਦੀ ਪੰਚਾਇਤ ਬਣੀ ਆ, ਉਹਨਾਂ ਦੇ ਵੱਲੋਂ ਕੋਈ ਪੁੱਛਿਆ ਹੋਵੇ ਤੁਹਾਨੂੰ ਵੀ ਤੁਹਾਡਾ ਮਕਾਨ ਕੱਚਾ ਤੁਹਾਨੂੰ?
ਨਹੀਂ, ਹਾਲ ਕੋਈ ਪੰਚਾਇਤ ਨੇ ਬਣਿਆ ਨਹੀਂ। ਜਾਣੀ ਦੇਖੋ ਜੇ ਬਣ ਗਿਆ ਤਾਂ ਠੀਕ ਹੈ, ਨਹੀਂ ਭਾਈ ਅਸੀਂ ਬੈਠੇ ਹਾਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਵੀ ਤੁਹਾਡੇ ਮਕਾਨ?
ਸਾਡੇ ਜੇ ਮਕਾਨ ਬਣ ਜਾਵੇ, ਬੈਠਣ ਨੂੰ ਰਸੋਈ ਬਣ ਜੇ, ਰਸੋਈ, ਬਾਥਰੂਮ, ਲੈਟਰੀਨ, ਸਾਨੂੰ ਤਾਂ ਇਹਨਾਂ ਦੀ ਲੋੜ ਆ। ਸਾਡਾ
ਇਹ ਸਨ ਬਜ਼ੁਰਗ ਮਾਤਾ ਜੀ, ਇਹ ਦੱਸ ਰਹੇ ਨੇ ਕਿ ਵੀ ਇਹ ਕਾਫੀ ਲੰਮੇ ਸਮੇਂ ਤੋਂ ਇਸ ਮਕਾਨ ਦੇ ਵਿੱਚ ਰਹਿੰਦੇ ਸਨ ਔਰ ਇਹ ਮਕਾਨ ਕਾਫੀ ਚੋਇਆ ਵੀ ਹੈ, ਮੀਂਹ ਵੀ ਪੈਂਦੇ ਰਹੇ ਨੇ, ਕਿਉਂਕਿ ਜਿੱਥੇ ਅਸੀਂ ਦੇਖਦੇ ਹਾਂ ਵੀ ਕਰੋੜਾਂ ਦੀਆਂ ਕੋਠੀਆਂ ਡਿੱਗੀਆਂ, ਉਹਨਾਂ ਦਾ ਦਰਦ ਹੈ, ਜਿੱਥੇ ਹੁਣ ਇਹ ਗਰੀਬਾਂ ਦੇ ਮਕਾਨ ਡਿੱਗ ਰਹੇ ਨੇ, ਸਾਨੂੰ ਇਹਨਾਂ ਦਾ ਵੀ ਦਰਦ ਮਹਿਸੂਸ ਕਰਨਾ ਪੈਣਾ। ਸੋ ਸਾਡੇ ਨਾਲ ਅ, ਹੋਰ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਨੇ। ਭੈਣ, ਕੀ ਕਹਿਣਾ ਚਾਹੁੰਦੇ ਜਿਹੜਾ ਤੁਹਾਡਾ ਮਕਾਨ ਡਿੱਗਿਆ?
ਜੀ ਸਾਡਾ ਮਕਾਨ ਬਣਨਾ ਚਾਹੀਦਾ ਸਾਨੂੰ।
ਕੀ ਨਾਮ ਕੀ ਹੈ ਤੁਹਾਡਾ?
ਬਲਵੀਰ ਕੌਰ।
ਕਿੰਨਾ ਕੁ ਚਿਰ ਹੋ ਗਿਆ ਤੁਹਾਡੇ ਮਕਾਨ ਬਣੇ ਨੂੰ?
ਆ ਦੋ ਚਾਰ ਦਿਨ ਤੋਂ ਡਿੱਗਿਆ, ਕੱਲ੍ਹ ਪਰਸੋਂ ਤੇ ਮੀਂਹ ਪੈਂਦੇ ਚ।
ਡਿੱਗ ਗਿਆ,
ਹਾਂਜੀ।
ਹਾਂਜੀ ਹਾਂਜੀ ਜਿਹੜੇ ਬਣਦੇ ਨੇ,
ਕੋਈ ਸ- ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਾ ਜੀ।
ਬਣਦੇ ਨਹੀਂ, ਬਸ ਚਾਹ
ਚਾਹ ਪੀਂਦੇ ਤੇ ਉਰੇ ਅਸੀਂ।
ਅੱਛਾ,
ਪੀਂਦੇ ਨੇ, ਬਾਹਰ ਬੈਠੇ ਸੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡਾ ਜਿਹੜਾ ਮਕਾਨ ਬਣ ਜਾਵੇ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਮਕਾਨ ਬਣ ਜਾਵੇ ਵੀਰ ਜੀ ਬਸ।
ਸਾਨੂੰ ਬੈਠਣ ਨੂੰ ਜਗ੍ਹਾ ਬਣ ਜਾਵੇ।
ਜਿੱਥੇ ਕਹਿੰਦੇ ਵੀ ਇਹ ਮਕਾਨ ਬਣ ਜਾਵੇ, ਇਹਦਾ ਕੋਈ ਬਹੁਤਾ ਵੱਡਾ ਕਹਿੰਦੇ ਵੀ ਦੇਖਿਆ ਜਾਵੇ ਖਰਚਾ ਵੀ ਨਹੀਂ ਹੈਗਾ, ਵੀ ਇੱਕ ਛੱਤ ਪਾਉਣੀ ਹੈ। ਸੋ ਮੈਂ ਸਮਾਜ ਸੇਵੀਆਂ ਨੂੰ ਵੀ ਕਹੂੰਗਾ, ਜੇਕਰ ਜੇ ਸਰਕਾਰਾਂ ਨਹੀਂ ਸੁਣਦੀਆਂ ਤਾਂ ਸਮਾਜ ਸੇਵੀ ਸੁਣ ਲੈਣ ਕਿ ਇਸ ਬਜ਼ੁਰਗ ਵੀਰ ਭੈਣ ਦਾ, ਮਾਤਾ ਦਾ ਇਹ ਮਕਾਨ ਜ਼ਰੂਰ ਪਾ ਕੇ ਦੇਣ, ਤਾਂ ਜੋ ਸਾਡਾ ਕੋਈ ਆਉਣ ਸਮੇਂ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ। ਸਾਡੇ ਨਾਲ ਪਿੰਡ ਦੇ ਸਰਪੰਚ ਵੀ ਆ ਚੁੱਕੇ ਨੇ, ਉਹਨਾਂ ਦਾ ਵੀ ਅਸੀਂ ਗੱਲ ਕਰਾਂਗੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਗਰੀਬ ਪਰਿਵਾਰਾਂ ਦੇ ਮਕਾਨ ਡਿੱਗੇ ਨੇ?
ਦੇਖੋ ਜੀ, ਸਭ ਤੋਂ ਵੱਡੀ ਬਹੁਤ ਤਰਾਸਦੀ ਆਪਣੇ ਪੰਜਾਬ ਦੇ ਉੱਤੇ, ਹੜ੍ਹਾਂ ਦੀ ਮਾਰ ਥੱਲੇ ਬਹੁਤ ਤੁਹਾਨੂੰ ਪਤਾ ਹੀ ਆ ਚੱਲ ਰਿਹਾ, ਅਤੇ ਇੱਕ ਬਹੁਤ ਵੱਡੀ ਇਹ ਸਾਡੇ ਸਮਾਜ 'ਚ ਸਾਨੂੰ ਘਾਟਾ ਪੈ ਚੁੱਕਿਆ ਅਤੇ ਵੱਖ ਵੱਖ ਪਿੰਡਾਂ ਦੇ ਵਿੱਚ ਵੀ ਬਹੁਤ ਗਰੀਬ ਪਰਿਵਾਰਾਂ ਦੇ ਜਿਹੜੇ ਨੇ ਮਕਾਨ ਉਹ ਡਿੱਗ ਚੁੱਕੇ ਨੇ। ਅਸੀਂ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ ਹਾਂ ਅੱਗੇ ਵੀ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਇਹ ਆਪਣਾ ਰਹਿਣ ਬਸੇਰਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਕੋਈ ਪਿੰਡ ਪਿੰਡ ਵਾਸ ਵੱਲੋਂ ਕੋਈ ਜਾਂ ਪੰਚਾਇਤ ਵੱਲੋਂ ਕੋਈ ਉਪਰਾਲਾ ਕੀਤਾ ਜਾਵੇਗਾ?
ਹਾਂਜੀ, ਅਸੀਂ ਸਾਰੇ ਸੰਸਥਾ ਨੂੰ ਵੀ ਅਪੀਲ ਕਰੀ ਆ ਅਤੇ ਅਸੀਂ ਮਿਲ ਕੇ ਕਰਾਂਗੇ ਇਹਨਾਂ ਦਾ ਸਾਰਾ ਕੁਛ। ਸਾਡੀ ਨੌਲੇਜ 'ਚ ਪਹਿਲਾਂ ਵੀ ਆ ਅਤੇ ਅਸੀਂ ਜ਼ਰੂਰ ਇਹਨਾਂ ਦੀ ਹੈਲਪ ਕਰਾਂਗੇ।
ਇਹ- ਇਹਦੇ ਕਦੇ ਪਹਿਲਾਂ ਪ- ਕੱਚੇ ਮਕਾਨਾਂ ਦੇ ਜਾਂ ਪੈਸੇ ਭਰੇ ਨੇ?
ਕੱਚੇ ਮਕਾਨਾਂ ਦਾ ਇਹਨਾਂ ਦਾ ਸਰਵੇ ਹੋ ਚੁੱਕਿਆ ਜੀ ਅਤੇ ਲੇਕਿਨ ਪੈਸੇ ਆਏ ਨਹੀਂ।
ਹੂੰ।
ਸਰਕਾਰ ਕਹਿ ਰਹੀ ਆ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਦੇ ਪੈਸੇ ਪਾਵਾਂਗੇ ਅਤੇ ਉਸ ਦੀ ਵੀ ਅਸੀਂ ਉਡੀਕ ਕਰਦੇ ਹਾਂ ਵੀ ਜਲਦੀ ਜਲਦੀ ਜਿੰਨੇ ਪੈਸੇ ਹੋ ਸਕਣ ਸਰਕਾਰ ਵੱਲੋਂ ਸਾਨੂੰ ਮਦਦ ਮਿਲ ਜਾਵੇ। ਅਸੀਂ ਸਰਕਾਰ ਦੇ ਵੀ ਧੰਨਵਾਦੀ ਹੋਵਾਂਗੇ, ਜਿਹੜੇ ਸਾਡੇ ਨਾਲ ਹੰਭਲਾ ਮਾਰ ਕੇ ਚੱਲਣਗੀਆਂ ਸੰਸਥਾਵਾਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹੋਵਾਂਗੇ। ਅਸੀਂ ਆਪਣੀ ਪੰਚਾਇਤ ਵੱਲੋਂ, ਪਿੰਡ ਵੱਲੋਂ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਨ ਲਈ ਤਿਆਰ ਹਾਂ।
ਇਹ ਸਨ ਸਾਡੇ ਇੱਥੋਂ ਪਿੰਡ ਦੇ ਸਰਪੰਚ ਸਾਹਿਬ, ਜਿਨ੍ਹਾਂ ਨੇ ਕਿਹਾ ਵੀ ਸਰਕਾਰਾਂ ਕੋਲ ਫਾਰਮ ਭਰ ਚੁੱਕੇ ਹਾਂ, ਪਰ ਅਜੇ ਤੱਕ ਕੋਈ ਪੈਸਾ ਜਾਰੀ ਨਹੀਂ ਹੋਇਆ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੇ ਵਾਸਤੇ। ਉਹ ਇਹਨਾਂ ਦੀ ਮ- ਇਹ ਵੀ ਅਪੀਲ ਹੈ ਸਰਕਾਰ ਸਰਕਾਰੀ ਤੌਰ 'ਤੇ ਵੀ ਅਤੇ ਜਿਹੜੇ ਗੈਰ ਸਰਕਾਰੀ ਤੌਰ 'ਤੇ ਸੇਵਾਵਾਂ ਕਰ ਰਹੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ ਕਿ ਕੋਈ ਵੀ ਆ ਕੇ ਜਥੇਬੰਦੀ ਇਸ ਬਜ਼ੁਰਗ ਮਾਤਾ ਦੀ ਜੇਕਰ ਛੱਤ ਪਾਉਂਦੀ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ, ਉਹਨੂੰ ਪੂਰਾ ਸਹਿਯੋਗ ਦੇਵਾਂਗੇ। ਮੇਰੇ ਨਾਲ ਕੁਲਵੰਤ ਸਿੰਘ ਜੀ ਮੌਜੂਦ ਨੇ। ਮ- ਕੁਲਵੰਤ ਸਿੰਘ ਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਇਸ ਚੀਜ਼ ਦੇ ਵਿੱਚੋਂ ਲੰਘ ਕੇ ਗਏ।
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਹ ਜਿਹੜਾ ਦੇਖ ਰਹੇ ਹਾਂ ਜੀ ਆਪਾਂ ਮਕਾਨ ਛੱਤ ਗਿਰੀ ਹੋਈ, ਇਹੀ ਸੇਮ ਚੀਜ਼ ਮੇਰੇ ਨਾਲ ਵੀ ਹੋ ਚੁੱਕੀ ਆ। ਲੇਕਿਨ ਮੇਰਾ ਸੰਸਥਾਵਾਂ ਨੇ ਬਹੁਤ ਧੰਨਵਾਦ ਆ ਉਹਨਾਂ ਦਾ ਜਿਨ੍ਹਾਂ ਨੇ ਅੱਜ ਮੈਨੂੰ ਛੱਤ ਵਾਲਾ ਕਰ ਦਿੱਤਾ। ਅਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਕਿ ਆਪਣੇ ਇਸ ਦਾ ਪਰਿਵਾਰ ਦੀ ਵੀ ਬਾਂਹ ਫੜੀ ਜਾਵੇ ਅਤੇ ਛੇਤੀ ਤੋਂ ਛੇਤੀ ਛੱਤ ਦੀ ਉਸਾਰੀ ਸ਼ੁਰੂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੇਵਲ ਛੱਤ ਬਣਨ ਨਾਲ ਔਰ ਇਹਦੇ ਵਿੱਚ ਕਾਫੀ ਕੁਛ ਦੇਖਣ ਨੂੰ ਮਿਲਦਾ ਹੁੰਦਾ ਜਦੋਂ ਇਹ ਕੰਮ ਸ਼ੁਰੂ ਹੋ ਜਾਂਦੇ ਨੇ। ਇਹ ਕੰਮਾਂ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਕਰਦੀਆਂ ਨੇ, ਉਹਨਾਂ ਨੂੰ ਵੱਡੀ ਸਹਿਯੋਗ ਦੀ ਲੋੜ ਹੁੰਦੀ ਹੈ। ਜੇਕਰ ਮੈਂ ਗੱਲ ਕਰਾਂਗਾ ਕਿ ਇਸ ਜਦੋਂ ਵੀ ਇਹ ਕੰਮ ਸ਼ੁਰੂ ਕਰਨਾ ਹੋਵੇ ਤਾਂ ਸਾਡੇ ਇੱਥੋਂ ਦੇ ਪੰਚਾਇਤ ਮੈਂਬਰ ਸਰਪੰਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਭਾਈ ਕੁਲਵੰਤ ਸਿੰਘ ਨਾਲ ਵੀ ਕੰਟੈਕਟ ਕਰ ਸਕਦੇ ਹੋ, ਕਿਉਂਕਿ ਇਹ ਸਿੱਧਾ ਪਰਿਵਾਰ ਨੂੰ ਵੀ ਤੁਸੀਂ ਇਹ ਕੰਟੈਕਟ ਕਰ ਸਕਦੇ ਹੋ। ਜੇਕਰ ਕਿਸੇ ਨੇ ਸਮਾਜ ਸੇਵਾ ਕਰਨੀ ਹੋਵੇ ਜਾਂ ਮਕਾਨ ਵਾਸਤੇ ਕੋਈ ਇੱਟ ਜਾਂ ਸਰੀਆ ਜਾਂ ਬਜਰੀ ਜਾਂ ਸੀਮੈਂਟ ਦੇਣਾ ਹੋਵੇ ਤਾਂ ਉਹ ਸਿੱਧਾ ਇਹਨਾਂ ਪਰਿਵਾਰ ਨਾਲ ਮਿਲ ਕੇ ਵੀ ਇਹਨਾਂ ਦੀ ਆਪਾਂ ਰਲ ਕੇ ਛੱਤ ਪਾ ਸਕਦੇ ਹਾਂ। ਸੋ ਸਾਡੀ ਕੋਸ਼ਿਸ਼ ਰਹੇਗੀ ਕਿ ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ ਲੜੀ ਤਹਿਤ ਜਿੰਨੇ ਵੀ ਅਸੀਂ ਇਹ ਸਾਡੇ ਕਾਰਜ ਸਮਾਜ ਸੇਵੀ ਜਥੇਬੰਦੀਆਂ ਕਰਦੀਆਂ ਨੇ, ਉਹਨਾਂ ਨੂੰ ਪੂਰਨ ਤੌਰ 'ਤੇ ਆਪ ਤੱਕ ਜ਼ਰੂਰ ਪਹੁੰਚਾਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੇ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜਾਵੇ, ਇਸ ਗਰੀਬ ਪਰਿਵਾਰ ਦਾ ਦਰਦ ਉਸ ਤੱਕ ਪਹੁੰਚ ਜਾਵੇ, ਤਾਂ ਜੋ ਇਹਨਾਂ ਦਾ ਇਹ ਜਿਹੜਾ ਮਕਾਨ ਹੈ ਇਹਨਾਂ ਦੀ ਛੱਤ ਪੈ ਜਾਵੇ। ਇਹਨਾਂ ਦੀ ਇੱਕੋ ਹੀ ਮੰਗ ਹੈ ਵੀ ਇੱਕ ਕਮਰਾ, ਲੈਟਰੀਨ, ਬਾਥਰੂਮ ਤੇ ਰਸੋਈ ਬਣਾਈ ਬਣਾ ਕੇ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਅਜੇ ਤੱਕ ਇਹ ਘਰ ਦੇ ਵਿੱਚ ਨਹੀਂ ਹੈਗਾ, ਬਿਨਾਂ ਉਹ ਤੋਂ ਚੱਲ ਰਹੇ ਨੇ। ਸੋ ਜੇਕਰ ਮੈਂ ਤੁਹਾਨੂੰ ਦਿਖਾਵਾਂਗਾ ਤਾਂ ਇਹਨਾਂ ਦਾ ਜਿਹੜਾ ਮੇਨ ਗੇਟ ਆ ਉਹ ਵੀ ਨਹੀਂ ਲੱਗਿਆ ਹੋਇਆ। ਸੋ ਮੇਰੇ ਸਮਾਜ ਸੇਵੀ ਸੰਸਥਾਵਾਂ ਨੂੰ, ਸਰਕਾਰ ਨੂੰ ਵੀ ਇਹ ਅਪੀਲ ਹੈ ਕਿ ਜਿੱਥੇ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ, ਉੱਥੇ ਹੀ ਸਾਡੇ ਜਿਹੜੇ ਲੋਕਲ ਨੇ, ਸਾਡੇ ਖੰਨੇ ਦੇ ਨਾਲ ਲੱਗਦੇ ਪਿੰਡ ਮਾਜਰਾ ਦੇ ਵਸਨੀਕ ਨੇ, ਅਸੀਂ ਪਹਿਲਾਂ ਵੀ ਇੱਕ ਦੋ ਸਟੋਰੀਆਂ ਕਰੀਆਂ ਨੇ ਜਿਨ੍ਹਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਸਮਾਜ ਸੇਵੀ ਸੰਸਥਾਵਾਂ ਦੇ ਨਾਲ। ਸੋ ਅਸੀਂ ਇਸੇ ਹੀ ਆਸ ਕਰਦੇ ਹੋਏ ਕਿ ਕੋਈ ਵੀ ਸਮਾਜ ਸੇਵੀ ਜਥੇਬੰਦੀ ਉੱਠ ਕੇ ਇਸ ਪਰਿਵਾਰ ਦੇ ਘਰ ਦੀ ਛੱਤ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਵੇ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ, ਤੁਸੀਂ ਵੇਖ ਰਹੇ ਹੋ Punjab day news channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।